Waheguruji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖ ਚੁੱਕੇ ਹੋ, ਜੋ ਅੱਜ ਦਾ ਟੌਪਿਕ ਹੈ, ਕਿਵੇਂ ਆਵੇਗਾ ਦੋ ਹਜ਼ਾਰ ਇਕੱਤੀ ਵਿੱਚ ਸਤਯੁੱਗ ਤੇ ਖਾਲਸਾ ਰਾਜ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਇੱਕ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਊਗਾ ਤੇ ਖਾਲਸਾ ਰਾਜ ਚੌਦਾਂ ਹਜ਼ਾਰ ਸਾਲ ਤੱਕ ਕਾਇਮ ਰਹੂਗਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਵਿੱਖ ਬਾਰੇ ਕੀ ਕਿਹਾ ਸੀ। ਕੀ ਤੀਜੀ ਸੰਸਾਰ ਜੰਗ ਵੀ ਹੋਣ ਵਾਲੀ ਹੈ? ਇੱਕ ਅੰਗਰੇਜ਼ ਨੇ ਖਾਲਿਸਤਾਨ ਦਾ ਸਾਥ ਕਿਉਂ ਦਿੱਤਾ? ਇਸ ਬਾਰੇ ਵੀ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਅੱਜ ਦੀ ਵੀਡੀਓ 'ਚ ਆਪਾਂ ਇਹ ਵੀ ਜਾਣਾਂਗੇ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਕੀਤਾ ਹੋਇਆ ਸੀ ਤੇ ਉਹ ਘਟਨਾਵਾਂ ਬੀਤ ਚੁੱਕੀਆਂ ਹਨ। ਇੱਕ ਵਾਰ ਬਹੁਤ ਸਾਰੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕੀਤਾ ਕਿ ਔਰੰਗਜ਼ੇਬ ਦਾ ਰਾਜ ਤਾਂ ਬਹੁਤ ਸ਼ਕਤੀਸ਼ਾਲੀ ਹੈ, ਇਹ ਰਾਜ ਕਿਵੇਂ ਮੁੱਕੇਗਾ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਕਿਹਾ, ਕਾਬਲ ਤੋਂ ਇੱਕ ਕੂਤਾ ਯਾਨੀ ਅਬਦਾਲੀ ਆਵੇਗਾ ਤੇ ਉਸ ਦਾ ਰਾਜ ਮਿਟਾ ਦੇਵੇਗਾ। ਉਸ ਦਾ ਰਾਜ ਮਿਟਾਉਣ ਤੋਂ ਬਾਅਦ ਅਬਦਾਲੀ ਖਾਲਸੇ ਨਾਲ ਭਿੜੂਗਾ ਤੇ ਅਬਦਾਲੀ ਵੀ ਖਤਮ ਹੋ ਜਾਊਗਾ ਤੇ ਇਸੇ ਹੀ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋ ਜਾਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਸਭ ਕੁਝ ਬਿਲਕੁਲ ਇੰਜ ਹੀ ਪਹਿਲਾਂ ਵੀ ਹੋ ਚੁੱਕਿਆ ਹੈ। ਇਹ ਸਭ ਗੱਲਾਂ ਅੰਗਰੇਜ਼ਾਂ ਨੂੰ ਪਤਾ ਲੱਗ ਗਈਆਂ ਸੀ। ਇਸ ਕਰਕੇ ਅੰਗਰੇਜ਼ਾਂ ਨੇ ਸੌ ਸਾਖੀ ਦੀਆਂ ਸੌ ਤੋਂ ਵੱਧ ਪੁਸਤਕਾਂ ਨੂੰ ਅੱਗ ਲਗਾ ਦਿੱਤੀ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਹੀ ਚਮਤਕਾਰੀ ਲਾਈਨਾਂ ਲਿਖੀਆਂ ਹਨ। ਇਹ ਲਾਈਨਾਂ ਹਨ: ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੈਂ ਆਨ, ਖੁਰ ਭੀਜੇ ਘੋੜੇ ਕਾ, ਹਰਮੰਦਰ ਮੈਂ ਆਨ। ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲेंगे ਸਿੰਘ ਵਿਪਤ ਮੈਂ ਆਨ। ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇਹਨਾਂ ਲਾਈਨਾਂ ਦਾ ਸਾਫ਼-ਸਾਫ਼ ਮਤਲਬ ਹੈ ਕਿ ਹਿੰਦੁਸਤਾਨ ਦੇ ਉੱਤੇ ਇੱਕ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਇੰਦਰਾ ਗਾਂਧੀ ਨੂੰ ਕਿਹਾ ਗਿਆ ਹੈ ਤੇ ਇਸ ਦੇ ਰਾਜ ਵਿੱਚ ਫੌਜਾਂ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਣਗੀਆਂ ਤੇ ਇੰਨਾ ਜ਼ਿਆਦਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਇਸ ਘਟਨਾ ਤੋਂ ਬਾਅਦ ਅਜੋਕੇ ਪੰਜਾਬ ਦਾ ਮਾਝਾ ਮਾਲਵਾ ਦੁਆਬਾ ਸਾਰਾ ਪੰਜਾਬ ਪੂਰੀ ਤਰ੍ਹਾਂ ਦੁਖੀ ਹੋ ਜਾਊਗਾ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉੱਨੀ ਸੌ ਚੁਰਾਸੀ ਵਿੱਚ ਪੰਜਾਬ ਨੇ ਬਹੁਤ ਦੁੱਖ ਝੱਲਿਆ, ਇਹਨਾਂ ਲਾਈਨਾਂ ਵਿੱਚ ਇਸ ਦਾ ਹੀ ਜ਼ਿਕਰ ਕੀਤਾ ਹੋਇਆ ਹੈ। sosakhi ਵਿੱਚ ਸੰਤ ਭਿੰਡਰਾਂ ਵਾਲੇ ਦਾ ਜ਼ਿਕਰ ਵੀ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਸੰਤ ਭਿੰਡਰਾਂ ਵਾਲੇ ਬਾਰੇ sosakhi 'ਚ ਲਿਖੀਆਂ ਗਈਆਂ ਲਾਈਨਾਂ ਹਨ: ਤਬੀ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਣ। ਇਹਨਾਂ ਲਾਈਨਾਂ ਦਾ ਇੱਕ ਸਾਫ਼ ਮਤਲਬ ਇਹ ਹੈ ਕਿ ਇੱਕ ਖਾਲਸਾ ਪ੍ਰਗਟ ਹੋਏਗਾ ਜੋ ਹਰਮੰਦਰ ਸਾਹਿਬ ਨੂੰ ਕਿਲ੍ਹਾ ਬਣਾ ਦੇਵੇਗਾ ਤੇ ਬਹਾਦਰੀ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰੇਗਾ। ਇਹ ਤਾਂ ਸਭ ਉਹ ਘਟਨਾਵਾਂ ਸੀ ਜੋ ਕਿ ਪਹਿਲਾਂ ਹੀ ਹੋ ਚੁੱਕੀਆਂ ਹਨ। ਹੁਣ ਆਪਾਂ ਉਹਨਾਂ ਘਟਨਾਵਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦਾ ਜ਼ਿਕਰ sosakhi ਵਿੱਚ ਕੀਤਾ ਗਿਆ ਹੈ, ਜੋ ਘਟਨਾਵਾਂ ਹੋਣ ਵਾਲੇ ਸਮੇਂ ਬਾਰੇ ਦੱਸਦੀਆਂ ਹਨ ਤੇ sosakhi ਵਿੱਚ ਆਉਣ ਵਾਲੇ ਸਮੇਂ ਬਾਰੇ ਜੋ ਭਿਆਨਕ ਲਾਈਨਾਂ ਲਿਖੀਆਂ ਹੋਈਆਂ ਹਨ, ਉਹ ਇਸ ਪ੍ਰਕਾਰ ਹਨ। ਤਬੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੈ, ਘੋਰ ਯੁੱਧ ਮਚ ਕਰ ਸੱਤਰ ਕਰੋੜ ਸੇ ਸਤਰਾਂ ਕਰੋੜ ਬਚ ਜਾਵੇ। ਦਿੱਲੀ ਤਖਤ ਪੈ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਬੇ ਅੰਮ੍ਰਿਤ ਪਾਨ ਕਰੇ। ਤਬੇ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਖਾਵੈ, ਨੰਗਾ ਭੂਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਉਹ ਖਾਵੈ। ਤਬੀ ਕਲਯੁਗ ਮੇਂ ਸਤਯੁਗ ਹੋਸੀ ਆਨ। ਇਹਨਾਂ ਲਾਈਨਾਂ ਦਾ ਇਹ ਮਤਲਬ ਹੈ ਕਿ ਖਾਲਸਾ ਆਪ ਦੇ ਹੱਕਾਂ ਲਈ ਲੜ ਰਿਹਾ ਹੋਵੇਗਾ ਤੇ ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਉੱਤੇ ਹਮਲਾ ਕਰ ਦੇਣਗੇ ਤੇ ਫਿਰ ਸੱਤਰ ਕਰੋੜ ਲੋਕਾਂ ਵਿੱਚੋਂ ਸਿਰਫ ਸਤਾਰਾਂ ਕਰੋੜ ਲੋਕ ਹੀ ਬਚ ਸਕਣਗੇ ਤੇ ਇਸ ਖਤਰਨਾਕ ਯੁੱਧ ਵਿੱਚ ਢਾਈ ਲੱਖ ਖਾਲਸਾ ਸ਼ਹੀਦ ਹੋ ਜਾਊਗਾ। ਇਸ ਭਿਆਨਕ ਯੁੱਧ ਤੋਂ ਬਾਅਦ ਖਾਲਸੇ ਦੀ ਜਿੱਤ ਹੋ ਜਾਊਗੀ ਤੇ ਉਹ ਦਿੱਲੀ ਦੇ ਤਖਤ ਉੱਤੇ ਬੈਠ ਜਾਊਗਾ। ਜਦੋਂ ਖਾਲਸੇ ਦਾ ਰਾਜ ਹੋਊਗਾ, ਉਦੋਂ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਰੱਜ ਕੇ ਖਾਣਗੇ ਤੇ ਕਲਯੁਗ ਵਿੱਚ ਵੀ ਸਤਯੁਗ ਵਾਲਾ ਮਾਹੌਲ ਹੋਊਗਾ। ਇਸ ਤੋਂ ਇਲਾਵਾ sosakhi ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਲਿਖੀਆਂ ਹੋਈਆਂ ਹਨ ਜੋ ਕਿ ਖਾਲਸੇ ਦੇ ਆਉਣ ਵਾਲੇ ਪੰਦਰਾਂ ਹਜ਼ਾਰ ਸਾਲਾਂ ਬਾਰੇ ਜ਼ਿਕਰ ਕਰਦੀਆਂ ਹਨ। sosakhi ਵਿੱਚ ਲਿਖੀ ਹੋਈ ਇੱਕ ਹੋਰ ਘਟਨਾ ਜੋ ਕਿ ਕਾਫੀ ਹੈਰਾਨ ਕਰਨ ਵਾਲੀ ਹੈ, sosakhi ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਤਮ ਹੋਣ ਦੀ ਤਾਰੀਖ ਪਹਿਲਾਂ ਹੀ ਲਿਖੀ ਜਾ ਚੁੱਕੀ ਸੀ। ਗੁਰੂ ਜੀ ਦੇ ਇਹ ਵੀ ਬਚਨ ਹਨ ਕਿ ਛਿਆਨਵੇਂ ਕਰੋੜ ਖਾਲਸਾ ਆਵੇਗਾ ਤੇ ਪੂਰੀ ਦੁਨੀਆ ਉੱਤੇ ਰਾਜ ਕਰੇਗਾ। ਹੁਣ ਬਹੁਤ ਸਾਰੇ ਲੋਕਾਂ ਦੀ ਸੋਚ ਤਾਂ ਇਹ ਹੋਊਗੀ ਕਿ ਮੁੱਠੀ ਭਰ ਸਿੱਖ ਪੂਰੀ ਦੁਨੀਆ ਉੱਤੇ ਰਾਜ ਕਿਵੇਂ ਕਰ ਸਕਣਗੇ। ਤੇ ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਵੱਡੀਆਂ ਵੱਡੀਆਂ ਖੂਫੀਆ ਏਜੰਸੀਆਂ ਵੀ ਖਾਲਿਸਤਾਨ ਦੀ ਹਿਮਾਇਤ ਨਾਲ ਖੜੀਆਂ ਹੋ ਰਹੀਆਂ ਹਨ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਤਾਂ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓਜ਼, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।